ਅਸੀਂ ਜਦੋਂ ਉੱਥੇ ਹੁਸੈਨੀ ਵਾਲੇ ਬਾਰਡਰ ਤੇ ਪਹੁੰਚੇ ਤਾਂ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਅੱਗੇ ਗਿਆ ਹੋਇਆ ਸੀ। ਉਹਨਾਂ ਜੋ ਪਿੱਛੇ ਰਸਦ ਲੈ ਕੇ, ਲੰਗਰ ਲੈ ਕੇ ਹੋਰ ਵੀ ਵੀਰ ਪਹੁੰਚੇ ਸੀ, ਉਹਨਾਂ ਨੂੰ ਲਗਭਗ 3 ਘੰਟੇ ਹੋ ਗਏ ਸੀ ਰੁਕਿਆਂ ਨੂੰ। 1.5 ਤੋਂ 2 ਘੰਟੇ ਸਮਾਂ ਸਾਨੂੰ ਵੀ ਉੱਥੇ ਰੁਕਣਾ ਪਿਆ। ਮੁੱਖ ਮੰਤਰੀ ਸਾਹਿਬ ਆਪਣੀ ਗੱਡੀ ਦੇ ਸ਼ੀਸ਼ੇ ਬਾਰੀ ਤੋਂ ਬਾਹਰ ਖੜ੍ਹ ਕੇ ਆਪਦੇ ਮੀਡੀਆ ਭਾਈਚਾਰੇ ਨਾਲ ਗੱਲਬਾਤ ਕਰਦੇ ਸੀਗੇ ਤੇ ਉੱਥੇ ਵੀ ਉਹਨਾਂ ਕਾਫੀ ਸਮਾਂ ਵੇਸਟ ਕੀਤਾ, ਜਿਹਦੇ ਵਿੱਚ ਲੋਕਾਂ ਕੋਲ ਦੁੱਧ ਸੀ, ਕੱਚਾ ਦੁੱਧ ਸੀ ਜਿਹੜਾ ਖਰਾਬ ਹੋਣ ਵਾਲਾ ਸੀ, ਦਾਲਾਂ ਸੀ ਜਾਂ ਸਬਜ਼ੀਆਂ ਸੀ ਉਹ ਵੀ ਖਰਾਬ ਹੋਣ ਵਾਲੀਆਂ ਸੀ, ਕਿਉਂ ਸਮਾਂ ਬਹੁਤ ਹੋ ਗਿਆ ਸੀਗਾ, ਲੰਗਰ ਲੋਕਾਂ ਤੱਕ ਨਹੀਂ ਪਹੁੰਚ ਸਕਿਆ ਸੀ।
ਕਿ ਕਿਸੇ ਦੀ ਸਾਰ ਲੈਣਾ ਜਿਹੜਾ ਹੈ ਉਹ ਡਰਾਮੇ ਹੁੰਦਾ ਹੈ?
ਇਹਦੇ ਵਿੱਚ ਇਹ ਹੈ ਜੀ, ਆਪਾਂ ਬੈਠ ਕੇ ਸੜਕ ਤੇ ਪ੍ਰਸ਼ਾਦਾ ਛਕਣ ਦਾ ਇੱਕ ਆਪਾਂ ਬੈਠੇ ਵੀ ਥੱਲੇ ਬੈਠ ਕੇ ਪ੍ਰਸ਼ਾਦਾ ਹੀ ਛਕਣ ਲੱਗੇ ਹਾਂ, ਜਦ ਕਿ ਉਹ ਛਕਿਆ ਵੀ ਨਹੀਂ।
ਹੜ੍ਹਾਂ ਦੇ ਦੌਰਾਨ ਜਿੱਥੇ ਇੱਕ ਪਾਸੇ ਕੁਦਰਤੀ ਕਹਿਰ ਦੇਖਣ ਨੂੰ ਮਿਲਿਆ, ਪਰ ਉੱਥੇ ਹੀ ਪੰਜਾਬ ਇਕਜੁੱਟ ਹੁੰਦਾ ਹੋਇਆ ਨਜ਼ਰ ਆਇਆ। ਦੂਰ ਦੁਰਾਡੇ ਤੋਂ, ਨਾਲ ਲੱਗਦੇ ਪਿੰਡਾਂ ਤੋਂ, ਬਹੁਤ ਸਾਰੀਆਂ ਜਥੇਬੰਦੀਆਂ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ ਤੇ ਨਾਲ ਦੀ ਨਾਲ ਸਿੰਗਰਾਂ ਵੱਲੋਂ ਤੇ ਸਰਕਾਰਾਂ ਦੇ ਕਈ ਨੁਮਾਇੰਦੇ ਜਿਹੜੇ ਨੇ ਉਹ ਵੀ ਹੈਲਪ ਕਰਦੇ ਹੋਏ ਨਜ਼ਰ ਆਏ। ਪਰ ਇਸ ਦੌਰਾਨ ਇੱਕ ਵੱਡਾ ਕਲੈਸ਼ ਹੁੰਦਾ ਹੋਇਆ ਨਜ਼ਰ ਆਇਆ। ਉਹ ਕਲੈਸ਼ ਇਹ ਸੀਗਾ ਕਿ ਬਹੁਤ ਸਾਰੇ ਅਜਿਹੇ ਲੋਕ ਸੀ ਜਿਨ੍ਹਾਂ ਨੂੰ ਇਹ ਜਿਹੜੇ ਹੜ੍ਹ ਪੀੜਤ ਨਹੀਂ ਸੀ, ਉਹਨਾਂ ਦੇ ਵੱਲੋਂ ਜਿਹੜੀ ਹੈ ਮਦਦ ਲੈਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਤੁਹਾਡੇ ਨਾਲ ਲੰਘੇ ਕੱਲ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ ਜਦੋਂ ਅਸੀਂ ਧੂਸੀਵਾਨ ਦੇ ਉੱਤੇ ਮੌਜੂਦ ਸੀ। ਇੱਕ ਜਿਹੜਾ ਹੈ ਸੰਸਥਾ ਅਲੀਗੜ੍ਹ ਤੋਂ ਆਈ ਸੀ, ਮੁਸਲਿਮ ਭਾਈਚਾਰਾ ਵੱਡੇ ਪੈਮਾਨੇ ਦੇ ਉੱਤੇ ਰਸਦ ਲੈ ਕੇ ਆਇਆ ਸੀ। ਪਰ ਹੁਣ ਦੀ ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ, ਹੁਣ ਇੱਕ ਹੋਰ ਮਸਲਾ ਜਿਹੜਾ ਕੁਝ ਨੌਜਵਾਨ ਖਾਸ ਤੌਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਜਥੇਬੰਦੀ ਦੇ ਆਗੂ ਜਿਹੜੇ ਨੇ, ਉਸ ਜਥੇਬੰਦੀ ਦੇ ਵੱਲੋਂ ਕੁਝ ਨੌਜਵਾਨ ਹੋਰ ਪਿੰਡ ਦੇ ਵਿੱਚ ਹੈਲਪ ਲੈ ਕੇ ਪਹੁੰਚਦੇ ਨੇ, ਪਰ ਉੱਥੇ ਇੱਕ ਵੱਡਾ ਕਲੈਸ਼ ਹੋ ਜਾਂਦਾ ਹੈ ਤੇ ਨੌਜਵਾਨਾਂ ਦੇ ਇਲਜ਼ਾਮ ਨੇ ਕਿ ਸਾਨੂੰ ਚੋਰ-ਚੋਰ ਕਹਿ ਕੇ ਸੱਦਿਆ ਜਾਂਦਾ ਹੈ। ਕੁਝ ਵੀਡੀਓ ਵੀ ਜਿਹੜੀਆਂ ਨੇ ਉਹਨਾਂ ਨੇ ਸਾਨੂੰ ਦਿਖਾਈਆਂ ਨੇ, ਸਾਂਝੀਆਂ ਕੀਤੀਆਂ ਨੇ ਤੇ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਈਆਂ ਨੇ। ਹੁਣ ਉਹ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਕੀ ਕੁਝ ਮੈਟਰ ਹੋਇਆ ਤੇ ਇਸ ਦੇ ਨਾਲ ਨਾਲ ਜਿਹੜੇ ਜ਼ਿਲ੍ਹਾ ਆਗੂ ਨੇ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਇਹ ਕਾਰਵਾਈ ਜਿਹੜੀ ਆ ਸਾਡਾ ਸਮਾਨ ਚੁਕਵਾਉਣਾ ਜਾਂ ਫਿਰ ਸਾਨੂੰ ਚੋਰ ਕਹਾਉਣਾ ਜਾਂ ਫਿਰ ਸਾਡੇ ਤੇ ਹੋਰ ਇਲਜ਼ਾਮ ਲਗਾਉਣੇ ਇਸ ਲਈ ਕਿਹਾ ਗਿਆ ਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਸਮੇਂ ਉਸ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਪਹੁੰਚੇ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਲੰਗਰ ਜਿਹੜਾ ਹੈ ਉਹ ਜ਼ਰੂਰਤਮੰਦ ਲੋਕਾਂ ਨੂੰ ਖਵਾ ਲੈਣ ਦਈਏ, ਤੇ ਉਸ ਕਰਕੇ ਮੇਰੇ ਉੱਤੇ ਇਹ ਕਾਰਵਾਈ ਕੀਤੀ ਗਈ, ਉਸ ਕਰਕੇ ਸਾਡੇ ਨਾਲ ਮਾੜਾ ਸਲੂਕ ਜਿਹੜਾ ਕੀਤਾ ਗਿਆ। ਇੱਕ ਵਾਰ ਉਹਨਾਂ ਦਾ ਪੱਖ ਵੀ ਜਾਣਾਂਗੇ ਤੇ ਪੂਰਾ ਮਾਜਰਾ ਡਿਟੇਲ ਦੇ ਵਿੱਚ ਸਮਝਾਂਗੇ। ਤੁਹਾਡੇ ਵੱਲੋਂ ਖਾਸ ਤੌਰ ਦੇ ਉੱਤੇ ਇਹ ਕਿਹਾ ਗਿਆ ਸੀ, ਤੁਸੀਂ ਦੱਸਿਆ ਕਿ ਮੈਂ ਹੀ ਸੀ ਉੱਥੇ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਦੇਖੀ ਵੀ ਹੋਵੇਗੀ ਕਿ CM ਸਾਹਿਬ ਆਪਾਂ ਜਿਹੜਾ ਲੰਗਰ ਆ ਖਵਾ ਲੈਣ ਦਈਏ। ਕੀ ਪੂਰਾ ਮਾਜਰਾ ਸੀ?
ਮਾਜਰਾ ਇਹ ਸੀਗਾ ਵੀ ਅਸੀਂ ਮਮਦੋਟ ਬਲਾਕ ਤੋਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਪ੍ਰਧਾਨ ਮਮਦੋਟ। ਜਦੋਂ ਅਸੀਂ ਘਰ ਤੋਂ ਲੰਗਰ ਲੈ ਕੇ ਤੁਰੇ, ਸਾਡਾ ਰਸਤਾ ਪਹਿਲਾਂ ਹੀ ਬਹੁਤ ਜ਼ਿਆਦਾ ਕਾਫੀ ਦੂਰ ਸੀਗਾ। ਅਸੀਂ ਜਦੋਂ ਉੱਥੇ ਹੁਸੈਨੀ ਵਾਲੇ ਬਾਰਡਰ ਤੇ ਪਹੁੰਚੇ ਤਾਂ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਅੱਗੇ ਗਿਆ ਹੋਇਆ ਸੀ। ਉਹਨਾਂ ਜੋ ਪਿੱਛੇ ਰਸਦ ਲੈ ਕੇ, ਲੰਗਰ ਲੈ ਕੇ ਹੋਰ ਵੀ ਵੀਰ ਪਹੁੰਚੇ ਸੀ, ਉਹਨਾਂ ਨੂੰ ਲਗਭਗ 3 ਘੰਟੇ ਹੋ ਗਏ ਸੀ ਰੁਕਿਆਂ ਨੂੰ, 1.5 ਤੋਂ 2 ਘੰਟੇ ਸਮਾਂ ਸਾਨੂੰ ਵੀ ਉੱਥੇ ਰੁਕਣਾ ਪਿਆ। ਜਦੋਂ ਅਸੀਂ ਉੱਥੇ ਰੁਕੇ ਜਾ ਕੇ ਤਾਂ ਮੁੱਖ ਮੰਤਰੀ ਸਾਹਿਬ ਦਾ ਅੱਗੋਂ ਕਾਫਲਾ ਆਉਂਦਾ 1.5-2 ਘੰਟਿਆਂ ਬਾਅਦ, ਤੇ ਮੁੱਖ ਮੰਤਰੀ ਸਾਹਿਬ ਕੀ ਕਰਦੇ ਵੀ ਉੱਥੇ ਆ ਕੇ ਇੱਕ ਟਰਾਲੀ ਤੇ ਲੰਗਰ ਵਾਲੀ ਟਰਾਲੀ ਖੜੀ ਸੀ, ਲੰਗਰ ਵਾਲੀ ਟਰਾਲੀ ਦੇ ਕੋਲ ਆ ਕੇ ਉਹਨਾਂ ਕੋਲ ਲੰਗਰ ਪ੍ਰਸ਼ਾਦਾ ਲੈ ਕੇ ਤੇ ਥੱਲੇ ਧਰਤੀ ਤੇ ਬਹਿ ਕੇ ਛਕਣ ਦਾ ਡਰਾਮਾ ਕਰਨ ਲੱਗੇ। ਜਦੋਂ ਕਿ ਲੰਗਰ ਦਾ ਪ੍ਰਸ਼ਾਦਾ ਹੱਥ ਤੇ ਆਇਆ, ਫੋਟੋ ਖਿੱਚੀ ਤੇ ਪ੍ਰਸ਼ਾਦਾ ਵਾਪਸ ਚਲੇ ਗਿਆ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਆਪਣੀ ਗੱਡੀ ਦੇ ਸ਼ੀਸ਼ੇ ਬਾਰੀ ਤੋਂ ਬਾਹਰ ਖੜ੍ਹ ਕੇ ਆਪਦੇ ਮੀਡੀਆ ਭਾਈਚਾਰੇ ਨਾਲ ਗੱਲਬਾਤ ਕਰਦੇ ਸੀਗੇ, ਤੇ ਉੱਥੇ ਵੀ ਉਹਨਾਂ ਕਾਫੀ ਸਮਾਂ ਵੇਸਟ ਕੀਤਾ, ਜਿਹਦੇ ਵਿੱਚ ਲੋਕਾਂ ਕੋਲ ਦੁੱਧ ਸੀ, ਕੱਚਾ ਦੁੱਧ ਸੀ ਜਿਹੜਾ ਖਰਾਬ ਹੋਣ ਵਾਲਾ ਸੀ, ਦਾਲਾਂ ਸੀ ਜਾਂ ਸਬਜ਼ੀਆਂ ਸੀ ਉਹ ਵੀ ਖਰਾਬ ਹੋਣ ਵਾਲੀਆਂ ਸੀ, ਕਿਉਂ ਸਮਾਂ ਬਹੁਤ ਹੋ ਗਿਆ ਸੀਗਾ, ਲੰਗਰ ਲੋਕਾਂ ਤੱਕ ਨਹੀਂ ਪਹੁੰਚ ਸਕਿਆ ਸੀ। ਤੇ ਉੱਥੋਂ ਸਾਡੀ ਵੀ ਦਿਲੋਂ ਇਹੋ ਆਵਾਜ਼ ਸੀ ਵੀ ਮਾਨ ਸਾਹਿਬ ਲੰਗਰ ਲੋਕਾਂ ਤੱਕ ਪਹੁੰਚ ਲੈਣ ਦੀਏ। ਤੇ ਸਾਡਾ ਸਵਾਲ ਵੀ ਸੀਗਾ ਵੀ ਮਾਨ ਸਾਹਿਬ ਇਹ ਜਿਹੜੇ ਆਪਾਂ ਬੈਠ ਕੇ ਸੜਕਾਂ ਉੱਤੇ ਇਹ ਡਰਾਮੇ ਕਰਦੇ ਪਏ ਆ, ਤੇ ਇਹ ਡਰਾਮੇ ਬੜੇ ਪੁਰਾਣੇ ਹੋ ਚੁੱਕੇ ਆ, ਵੀ ਕੋਈ ਨਵੀਂ ਰਣਨੀਤੀ ਘੜੀਏ ਵੀ ਜਿਨ੍ਹਾਂ ਨਾਲ ਆਪਾਂ ਲੋਕਾਂ ਨੂੰ ਗੁੰਮਰਾਹ ਕਰ ਸਕੀਏ।
ਨਹੀਂ, ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਜੇ CM ਮਾਨ ਖੁਦ ਲੋਕਾਂ ਦੇ ਵਿੱਚ ਆਏ ਨੇ, ਪਹਿਲੀਆਂ ਸਰਕਾਰਾਂ ਦੇ ਵਿੱਚ ਆਮ ਤੌਰ ਦੇ ਉੱਤੇ ਅਜਿਹਾ ਨਹੀਂ ਦੇਖਿਆ ਜਾਂਦਾ ਸੀ ਕਿ ਜਦੋਂ ਕਲੋਜ਼ ਜਾ ਕੇ ਲੋਕਾਂ ਦੇ ਨਾਲ ਵਿੱਚ ਬੈਠ ਕੇ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ CM Bhagwant ਮਾਨ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆਏ, ਉਹ ਹੜ੍ਹ ਪੀੜਤਾਂ ਦੀ ਸਾਰ ਲੈਣ ਦੇ ਲਈ ਆਏ, ਕਾਫੀ ਸਾਰੇ ਇਲਾਕਿਆਂ ਦੇ ਵਿੱਚ ਉਹਨਾਂ ਨੇ ਦੌਰਾ ਵੀ ਕੀਤਾ, ਸਾਰ ਵੀ ਲਈ, ਤੇ ਉਸ ਤੋਂ ਬਾਅਦ ਕੀ ਉਹ ਗਲਤ ਸੀ? ਕਿਉਂਕਿ ਇੱਕ ਪ੍ਰੋਟੋਕੋਲ ਹੁੰਦਾ, ਫਿਰ ਵੀ ਸੂਬੇ ਦੇ ਉਹ CM ਨੇ, ਤੇ ਨਾਲ ਦੀ ਨਾਲ ਇਹ ਵੀ ਸਵਾਲ ਆ ਵੀ ਕੀ ਐਡਾ ਐਡਾ ਪ੍ਰੋਟੋਕੋਲ ਨਹੀਂ ਰੱਖਣਾ ਚਾਹੀਦਾ ਸੀ ਜੇਕਰ ਕੋਈ ਵੀ ਅਣਸੁਖਾਵੀ ਘਟਨਾ ਵਾਪਰ ਜਾਵੇ? ਦੂਸਰਾ ਨੰਬਰ ਤੁਸੀਂ ਡਰਾਮੇ ਦੱਸ ਰਹੇ ਹੋ ਕਿ ਕਿਸੇ ਦੀ ਸਾਰ ਲੈਣਾ ਜਿਹੜਾ ਹੈ ਉਹ ਡਰਾਮੇ ਹੁੰਦਾ ਹੈ।
ਇਹਦੇ ਵਿੱਚ ਇਹ ਹੈ ਜੀ, ਆਪਾਂ ਬੈਠ ਕੇ ਸੜਕ ਤੇ ਪ੍ਰਸ਼ਾਦਾ ਛਕਣ ਦਾ ਇੱਕ ਆਪਾਂ ਬੈਠੇ ਵੀ ਥੱਲੇ ਬੈਠ ਕੇ ਪ੍ਰਸ਼ਾਦਾ ਹੀ ਛਕਣ ਲੱਗੇ ਆ, ਜਦ ਕਿ ਉਹ ਛਕਿਆ ਵੀ ਨਹੀਂ। ਦੂਸਰਾ ਨੰਬਰ, ਜੇਕਰ ਇਹ ਸਰਕਾਰ ਮੁੱਖ ਮੰਤਰੀ ਸਾਹਿਬ ਦੀ ਪਹਿਲਾਂ ਇਹੋ ਵਰਡਿੰਗ ਹੁੰਦੀ ਸੀ ਜਦੋਂ ਆਪਣੇ ਲੋਕਾਂ ਵਿੱਚ ਵਿਚਰਦੇ ਹੁੰਦੇ ਸੀ ਵੀ ਸੱਥਾਂ ਤੋਂ ਸਰਕਾਰ ਚੱਲੇਗੀ ਤੇ ਸੱਥਾਂ ਦੇ ਵਿੱਚ ਖਲੋ ਕੇ ਲੋਕ ਸਵਾਲ ਦਾ ਜਵਾਬ ਪੁੱਛ ਸਕਦੇ ਸਾਡੇ ਤੋਂ। ਮੈਂ ਉਹਨਾਂ ਤੋਂ ਚਲੋ ਉਹ ਬੈਠੇ ਆ ਕੇ ਪ੍ਰਸ਼ਾਦਾ ਨਹੀਂ ਛਕਿਆ, ਉਹ ਗੱਲ ਲਹਿਦਾ। ਜਦੋਂ ਉਹ ਆ ਕੇ ਪ੍ਰਸ਼ਾਦਾ ਛਕ ਕੇ, ਛਕਣ ਨਹੀਂ, ਪ੍ਰਸ਼ਾਦਾ ਲੈ ਕੇ ਫੋਟੋ ਕਰਾ ਕੇ ਜਾ ਕੇ ਗੱਡੀ ਵਿੱਚ ਖੜ ਗਏ, ਮੈਂ ਉਹਨਾਂ ਤੋਂ ਸਵਾਲ ਹੀ ਪੁੱਛਿਆ ਸੀ ਵੀ ਮਾਨ ਸਾਹਿਬ ਵੀ ਲੋਕਾਂ ਤੱਕ ਲੰਗਰ ਪਹੁੰਚ ਲੈਣ ਦੀਏ, ਜੋ ਆਪਾਂ ਸੜਕਾਂ ਤੇ ਬੈਠ ਕੇ ਜਾਂ ਆਹ ਰਾਹ ਵਿੱਚ ਟਾਈਮ ਵੇਸਟ ਕਰਦੇ ਹੋ ਨਾ ਕਰੀਏ। ਤੇ ਮਾਨ ਸਾਹਿਬ ਨੇ ਮੇਰੇ ਸਵਾਲ ਦਾ ਜਵਾਬ ਤਾਂ ਕੀ ਦੇਣਾ, ਸਵਾਲ ਦਾ ਜਵਾਬ ਦੇਣ ਤੋਂ ਬਿਨਾਂ ਹੀ ਭੱਜ ਗਏ। ਇਹ ਤਾਂ ਗੱਲ ਮੰਨਦੇ ਨੇ ਵੀ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਮੇਰੀ ਸਰਕਾਰ ਸੱਥਾਂ 'ਚ ਚੱਲੇਗੀ ਤੇ ਮੈਨੂੰ ਲੋਕ ਘੇਰ ਕੇ ਸਵਾਲ ਪੁੱਛ ਸਕਦੇ ਨੇ।
ਨਹੀਂ, ਉਹ ਅਸਲ ਗੱਲ ਦੇ ਵਿੱਚ ਇਹ ਵੀ ਸੀ ਨਾ ਜੀ, ਜੇ ਮੰਨ ਕੇ ਚੱਲੋ ਆਪਾਂ ਹੜ੍ਹ ਪੀੜਤਾਂ ਲਈ ਆਏ ਹਾਂ ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਹੜ੍ਹ ਪੀੜਤ ਜਿਹੜੇ ਡੁੱਬ ਰਹੇ ਆ, ਆਪਾਂ ਉਹਨਾਂ ਨਾਲ ਬੈਠ ਕੇ ਗੱਲਬਾਤ ਕਰੀਏ।
ਹਾਂ,
ਅਸੀਂ ਤਾਂ ਜਿਹੜੇ ਮਤਲਬ ਜਿਹੜਾ ਸੜਕ ਦੇ ਉੱਤੇ ਜਿਹੜੇ ਲੋਕ ਸੀ ਹੜ੍ਹ ਪੀੜਤਾਂ ਲਈ ਰਾਹਤ ਕੈਂਪ ਵਾਸਤੇ ਚੀਜ਼ਾਂ ਲੈ ਕੇ ਆ ਰਹੇ ਸੀਗੇ, ਰਸਤਾਂ ਲੰਗਰ ਲੈ ਕੇ ਆ ਰਹੇ ਸੀਗੇ, ਜਦੋਂ ਕਿ ਉਹ 4-5 ਘੰਟੇ ਤੋਂ ਜਿਹੜਾ ਸਾਰੇ ਖੜੇ ਵੇਟ ਕਰ ਰਹੇ ਸੀਗੇ। ਹਾਂ, ਉਹਨਾਂ ਨੂੰ ਜਾ ਲੈਣ ਦਿੱਤਾ ਵੀ ਜਾ ਸਕਦਾ ਸੀਗਾ। CM ਸਾਹਿਬ ਆਪਦਾ ਕੰਮ ਕਰ ਰਹੇ ਸੀ, ਕਰੀ ਜਾਂਦੇ, ਉਹਦੇ 'ਚ ਕੋਈ ਦਿੱਕਤ ਸੀ? ਪਰ ਦਿੱਕਤ ਇੱਥੇ ਆਈ ਨਾ, ਜਿਹੜੇ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾ ਰਹੇ ਆ ਉਹਨਾਂ ਨੂੰ ਰੋਕਿਆ ਗਿਆ। ਇਸ ਕਰਕੇ ਜਿਹੜੀ ਇਹ ਸਾਰੀ ਗੱਲਬਾਤ ਉੱਥੇ ਹੋਈ ਆ।
ਸੋ ਇਹ ਤੁਹਾਡੇ ਇਲਜ਼ਾਮ ਨੇ ਕਿ ਇਸ ਤੋਂ ਬਾਅਦ ਜਿਹੜਾ ਹੈ ਸਰਪੰਚ ਦੇ ਵੱਲੋਂ ਦਬਾਅ ਦੇ ਹੇਠ ਜਿਹੜਾ ਆ ਫਿਰ ਤੁਹਾਡੇ ਉੱਤੇ ਕਾਰਵਾਈ ਕਰਵਾਈ ਗਈ ਥੋੜੀ ਜਿਹੀ ਕਿ ਕਢਵਾ ਦਿੱਤਾ ਗਿਆ, ਜਿੰਦੇ ਤੋੜਨ ਵਾਲੀਆਂ ਵੀ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ, ਉਹ ਪੂਰਾ ਕੀ ਕੁਝ ਮਾਜਰਾ?
ਉਹ ਵੇਖੋ ਜੀ, ਜਦੋਂ ਜਿਹੜੇ ਸਰਕਾਰਾਂ ਸੱਤਾ ਦੇ ਵਿੱਚ ਹੁੰਦੀਆਂ, ਇਹ ਆਮ ਹੀ ਹੁੰਦਾ ਕਿ ਜਿਹੜੇ ਸਰਪੰਚ ਹੁੰਦੇ ਆ ਉਹਨਾਂ ਦੀ ਮਜਬੂਰੀ ਹੁੰਦੀ ਹੈ ਕਿ ਉਹ ਸਰਕਾਰ ਦੇ ਨਾਲ ਉਹਨਾਂ MLA ਨਾਲ ਬਣਾ ਕੇ ਰੱਖਣੀ ਪੈਂਦੀ ਹੈ। ਸਰਪੰਚ ਦੀ ਸਹਿਮਤੀ ਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਲੰਗਰ ਸ਼ੁਰੂ ਕੀਤਾ ਸੀਗਾ ਤੇ ਲੰਗਰ ਵੀ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਪਰ ਜਦੋਂ ਇਹ ਸਾਰਾ ਮਾਮਲਾ ਆਇਆ CM ਵਾਲਾ, ਉਹਨਾਂ ਨੂੰ ਜਿਹੜਾ ਸਵਾਲ ਪੁੱਛਿਆ ਗਿਆ ਤਾਂ ਉਸ ਵਕਤ ਜਿਹੜਾ ਹੈਗਾ ਸਰਪੰਚ ਸਾਹਿਬ ਵੱਲੋਂ ਜਿਹੜਾ ਹੈਗਾ ਦਬਾਅ ਬਣਾ ਕੇ ਇਹ ਸਾਨੂੰ ਕਿਹਾ ਗਿਆ ਕਿ ਸਾਡੀ ਪਿੰਡ ਦੀ ਪੰਚਾਇਤ ਦਾ ਫੈਸਲਾ, ਤੁਸੀਂ ਜਿਹੜਾ ਲੰਗਰ ਆ ਕਿਤੇ ਹੋਰ ਲਾ ਲਓ। ਚਲੋ ਉਹ ਦੋ ਚਾਰ ਸ਼ਰਾਰਤੀ ਬੰਦੇ ਵਿੱਚ ਸੀਗੇ, ਉਹਨਾਂ ਨੇ ਜਿਹੜਾ ਇਹ ਮਾਹੌਲ ਕ੍ਰੀਏਟ ਕੀਤਾ, ਜਿਹੜੀ ਵੀਡੀਓ ਬਣਾਈਆਂ। ਅਸੀਂ ਚਲੋ ਸਾਡੀ ਭਾਵਨਾ ਹੀ ਸੇਵਾ ਕਰਨ ਦੀ ਸੀ, ਉਹ ਅਸੀਂ ਅੱਜ ਵੀ ਕਰ ਰਹੇ ਹਾਂ। ਸਾਡੀ ਜਥੇਬੰਦੀ ਵੱਲੋਂ, ਸਾਡੇ ਪ੍ਰਧਾਨ ਡੱਲੇਵਾਲ ਸਾਹਿਬ ਵੱਲੋਂ ਸਾਨੂੰ ਸਿਧਾਂਤ ਹੀ ਇਹ ਆ ਜਿਹੜੇ ਆਪਾਂ ਸੇਵਾ ਕਰਨੀ ਹੈ ਹੜ੍ਹ ਪੀੜਤਾਂ ਲਈ, ਵੱਖ-ਵੱਖ ਜਿਹੜੇ ਕੈਂਪ ਲੱਗੇ ਆ, ਕਿਉਂਕਿ ਆਪ ਡੱਲੇਵਾਲ ਸਾਹਿਬ ਜਿਹੜੇ ਆ ਉਹ ਵੀ ਉੱਥੇ ਡੇਰਾ ਬਾਬਾ ਨਾਨਕ ਜਿਹੜਾ ਉੱਥੇ ਬੈਠ ਕੇ ਜਿਹੜੇ ਆਪ ਜਿਹੜੇ ਆ ਹੜ੍ਹ ਪੀੜਤਾਂ ਦਾ ਸਾਰ ਲੈ ਰਹੇ ਆ, ਉੱਥੇ ਵੀ ਸਾਡੇ ਕੈਂਪ ਚੱਲ ਰਹੇ, ਇੱਥੇ ਵੀ ਚੱਲ ਰਹੇ ਆ। ਸਰਕਾਰ ਕਿਤੇ ਨਾ ਕਿਤੇ ਜਦੋਂ ਫੇਲ ਹੁੰਦੀ ਆ ਇਹਨਾਂ ਕੰਮਾਂ ਦੇ ਵਿੱਚ, ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰਨ ਦੇ ਵਿੱਚ ਫੇਲ ਹੋਈ ਆ, ਜਥੇਬੰਦੀਆਂ ਜਾਂ ਸੰਸਥਾਵਾਂ ਜਾਂ ਹੋਰ ਜਿਹੜੇ ਆਮ ਲੋਕ ਜਿਨ੍ਹਾਂ ਨੇ ਸਾਰ ਲਈ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਬਦਨਾਮ ਕਰਨ ਵਾਸਤੇ ਸਰਕਾਰ ਇਹ ਜਿਹੀਆਂ ਕੁਝ ਚਾਲਾਂ ਜਿਹੜੀ ਚੱਲਦੀ ਹੁੰਦੀ ਆ।
ਪਰ ਹੁਣ ਇਸ਼ੂ ਤਾਂ ਰਿਜ਼ੋਲਵ ਹੋ ਗਿਆ, ਦੇਖਿਆ ਸੀ ਕਿ ਅਸੀਂ ਗੱਲਬਾਤ ਕੀਤੀ ਸਰਪੰਚ ਦੇ ਨਾਲ, ਸਾਰੀਆਂ ਚੀਜ਼ਾਂ ਸੌਰਟ ਆਊਟ ਹੋ ਗਈਆਂ, ਹੁਣ ਤਾਂ ਕੋਈ ਸ਼ਿਕਵਾ ਨਹੀਂ।
ਨਹੀਂ, ਅਸੀਂ ਅੱਜ ਵੀ ਸੇਵਾ ਭਾਵਨਾ ਨਾਲ, ਪਹਿਲਾਂ ਵੀ ਸੇਵਾ ਭਾਵਨਾ ਨਾਲ ਚੱਲਦੇ ਹਾਂ। ਅਸੀਂ ਮਹਾਰਾਜ ਦੀ ਹਜ਼ੂਰੀ ਵਿੱਚ ਕੱਲ੍ਹ ਵੀ ਸੱਚੇ ਸੀ, ਅੱਜ ਵੀ ਸੱਚੇ ਹਾਂ। ਅਸੀਂ ਸੱਚੀ ਨੀਤ ਲੈ ਕੇ ਚੱਲੇ ਹਾਂ ਤੇ ਸੱਚੀ ਨੀਤ ਲੈ ਕੇ ਚੱਲਾਂਗੇ। ਸਾਡੀ ਜਥੇਬੰਦੀ ਦੇ ਸਿਧਾਂਤ ਦੇ ਵਿੱਚ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨਾਲ ਕੋਈ ਬੇਈਮਾਨੀ ਕਰਾਂਗੇ। ਅਸੀਂ ਸੱਚੀ ਨੀਤ ਲੈ ਕੇ ਚੱਲੇ ਹਾਂ ਤਾਂ ਸੱਚੀ ਨੀਤ ਨਾਲ ਹੀ ਚੱਲਾਂਗੇ। ਸਾਡੇ ਵੱਲੋਂ ਇਹੋ ਜਿਹਾ ਕੋਈ ਨਹੀਂ, ਅਸੀਂ ਸੇਵਾ ਭਾਵਨਾ ਨਾਲ ਆਏ ਹਾਂ। ਜੇਕਰ ਇਹ ਕਿਸੇ ਦੇ ਦਬਾਅ ਹੇਠਾਂ ਪੋਲੀਟੀਕਲ ਬੰਦੇ ਇਹ ਕੰਮ ਕਰਦੇ ਆ ਤੇ ਸਾਡਾ ਇਹਦੇ ਵਿੱਚ ਕੋਈ ਦੋ ਚਿੱਤੀ ਰਹਿਣੀ ਵੀ ਅਸੀਂ ਉਹਨਾਂ ਨਾਲ ਕੋਈ ਗੁੱਸਾ ਕਰਾਂਗੇ।
ਇਹ ਮਜਬੂਰੀ ਬਣ ਜਾਂਦੀ ਬਿਲਕੁਲ।
ਉਹਨਾਂ ਦੀ ਮਜਬੂਰੀ ਹੈ ਵੀ ਸਾਡੀ ਇਹਦੇ ਵਿੱਚ ਕੋਈ ਦੋ ਚਿੱਤੀ ਰਹਿ ਨਹੀਂ ਹੈਗੀ।
ਬਾਕੀ ਜੇ ਕਿਸੇ ਨੂੰ ਕੋਈ ਹੋਵੇ ਵੀ ਸਾਡੇ ਕੋਲ ਜਿਹੜਾ ਜੋ ਅਸੀਂ ਲੰਗਰਾਂ ਦੀਆਂ ਸੇਵਾ ਕਰਦੇ ਹਾਂ ਜਾਂ ਅਸੀਂ ਨਿਰੰਤਰ ਸਾਡੀਆਂ ਸੇਵਾ ਗਾਂਹ ਹੀ ਲੰਗਰ ਬਣਾ ਕੇ ਲੈ ਕੇ ਜਾਂਦੇ ਹਾਂ, ਉਹ ਸਾਡਾ ਬਕਾਇਦਾ ਸਾਡੇ ਕੋਲ ਸਾਰਾ ਰਿਕਾਰਡ ਦਰਜ ਆ, ਉਹਦੀਆਂ ਰਸੀਦਾਂ ਨੇ, ਸਾਡੇ ਕੋਲ ਆਉਣ ਦਾ ਰਿਕਾਰਡ ਆ, ਵੀਡੀਓ ਕਲਿੱਪਸ ਨੇ, ਫੋਟੋਆਂ ਨੇ। ਉਹ ਸਾਡਾ ਤੋਂ ਕੋਈ ਵੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਹਿਸਾਬ ਵੀ ਲੈ ਸਕਦਾ, ਕਿਉਂਕਿ ਜਿਹੜੇ ਸਾਡੀ ਜਥੇਬੰਦੀ ਦੇ ਪਿੰਡਾਂ ਦੇ ਵਿੱਚੋਂ ਸੇਵਾ ਇਕੱਠੀ ਕੀਤੀ ਗਈ ਹੈ, ਆਮ ਲੋਕਾਂ ਦੇ ਵੱਲੋਂ ਜਿਹੜੀ ਸਾਨੂੰ ਸੇਵਾ ਦਿੱਤੀ, ਜਿਹੜੇ ਲੰਗਰ ਅਸੀਂ ਚਲਾ ਰਹੇ ਹਾਂ ਤੇ ਉਹ ਅੱਗੇ ਵੀ ਚੱਲਦੇ ਰਹਿਣਗੇ ਜੀ।
ਇੱਕ ਛੋਟਾ ਜੀ ਇਹ ਕਈ ਸਰਪੰਚ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਸਰਪੰਚ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਸਾਡੀ ਆਡੀਓ ਦੇ ਵਿੱਚ ਨਾਮ ਲਿਆ ਸੀ ਸਾਹਿਬ ਸਿੰਘ ਤੇ ਮਿਹਰਬਾਨ ਸਿੰਘ, ਵੀ ਇਹ ਚੋਰ ਤੇ ਠੱਗ ਸੰਸਥਾ ਨੇ, ਇਹਨਾਂ ਨੂੰ ਕੋਈ ਬਾਹਰੋਂ NRI ਵੀਰ ਪੈਸੇ ਨਾ ਪਾਵੇ ਜਾਂ ਇਹਨਾਂ ਨੂੰ ਕੋਈ ਹੋਰ ਨਾ ਕੋਈ ਚੀਜ਼ ਦੇਵੇ। ਅਸੀਂ ਸਰਪੰਚ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਸਰਪੰਚ ਸਾਹਿਬ, ਚਲੋ ਸਾਡੀ ਲੋਕਾਂ ਨੇ ਪਿੰਡਾਂ ਦੇ ਵਿੱਚ ਚਲੋ ਸਾਡੀਆਂ ਇਕਾਈਆਂ ਬਣੀਆਂ ਨੇ, ਸਾਡੀ ਜਥੇਬੰਦੀ ਬਣੀ ਹੈ, ਸਾਨੂੰ ਬਹੁਤ ਲੋਕਾਂ ਨੇ ਮਤਲਬ ਕਿ ਰਸਦ ਪਾਣੀ ਦਿੱਤਾ ਹੈ ਲੰਗਰ ਲਾਉਣ ਵਾਸਤੇ, ਲੋਕਾਂ ਤੋਂ ਅਸੀਂ ਇਕੱਠਾ ਵੀ ਕੀਤਾ ਰਸਦ ਪਾਣੀ ਤੇ ਲੋਕਾਂ ਨੂੰ ਅਸੀਂ ਛਕਾ ਵੀ ਰਹੇ ਹਾਂ। ਪਰ ਇਸ ਸਰਪੰਚ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਬੰਦਿਆਂ ਤੂੰ ਨਾਮ ਲਏ ਨੇ, ਇਹ ਬੰਦੇ ਕਿਤੇ ਆਮ ਘਰਾਂ ਚੋਂ ਨਹੀਂ ਗਏ, ਇਹ ਚੰਗੇ ਜ਼ਿਮੀਂਦਾਰ ਨੇ, ਚੰਗੇ ਕਿਸਾਨ ਨੇ। ਇਹਨਾਂ ਦੇ ਏਰੀਆ 'ਚੋਂ ਜਾਂ ਇਹਨਾਂ ਦੇ ਜਾ ਕੇ ਘਰਾਂ 'ਚ ਇਹਨਾਂ ਦੇ ਉਹਨਾਂ ਦੇ ਏਰੀਆ ਦੇ ਵਿੱਚੋਂ ਇਹ ਜਾ ਕੇ ਪੁੱਛਿਆ ਜਾਵੇ ਵੀ ਇਹ ਬੰਦੇ ਚੋਰ ਸੀ ਕਿ ਠੱਗ ਸੀਗੇ, ਕਿਉਂਕਿ ਅਸੀਂ 25-25 30-30 ਕਿੱਲੇ ਜ਼ਮੀਨਾਂ ਦੇ ਮਾਲਕ ਹਾਂ, ਅਸੀਂ ਕੋਈ ਚੋਰੀ ਦੇ ਮਕਸਦ ਨਾਲ ਇੱਥੇ ਲੰਗਰ ਲਾਉਣ ਨਹੀਂ ਆਏ ਸੀ।
ਖੈਰ, ਮਸਲਾ ਤਾਂ ਜਿਹੜਾ ਹੈ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਉੱਠਦਾ ਹੋਇਆ ਨਜ਼ਰ ਆਇਆ ਸੀ, ਪਰ ਕਿਤੇ ਨਾ ਕਿਤੇ ਸਰਪੰਚ ਦੇ ਨਾਲ ਗੱਲਬਾਤ ਕਰਕੇ ਜਿਹੜਾ ਹੈ ਇਹ ਮਸਲਾ ਸੁਲਝਾ ਲਿਆ ਗਿਆ ਹੈ। ਪਰ ਇਸ ਦੌਰਾਨ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਜੇਕਰ ਕੋਈ ਕਿਸੇ ਦੀ ਮਦਦ ਕਰਨ ਦੇ ਲਈ ਆ ਰਿਹਾ ਹੈ, ਉਸ ਦੇ ਲਈ ਇੱਕ ਪ੍ਰੋਪਰ ਸਟ੍ਰੈਟਜੀ ਬਣਾਵੇ ਜਿਹੜਾ ਮਦਦ ਕਰਨ ਆ ਰਿਹਾ ਹੈ, ਤੇ ਜਿਹੜੇ ਪਿੰਡ ਦੇ ਵਿੱਚ ਮਦਦ ਪਹੁੰਚੀ ਜਾ ਰਹੀ ਹੈ ਉਹਨਾਂ ਦੇ ਵੱਲੋਂ ਵੀ ਪੂਰਾ ਸਹਿਯੋਗ ਜਿਹੜਾ ਸਹੀ ਤਰੀਕੇ ਦੇ ਨਾਲ ਦਿੱਤਾ ਜਾਵੇ। ਪਿੰਡ ਕਮਲਵਾਲਾ ਤੋਂ ਕੈਮਰਾਮੈਨ ਅੰਕਿਤ ਦੇ ਨਾਲ ਮਮਤਾ ਸ਼ੈਰੀ, Sky News Punjab.